ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਗੁਰਮਤ ਫਲਸਫਾ ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਗੁਰਗੱਦੀ ਦਿਵਸ ਹੈ ਤੇ ਉਹਨਾਂ ਦੇ ਜੀਵਨ ਦੇ ਬਾਰੇ, ਉਹਨਾਂ ਦੀ ਘਾਲਣਾ ਬਾਰੇ ਮੈਂ ਆਪ ਜੀ ਨਾਲ ਵਿਚਾਰ ਸਾਂਝੇ ਕਰਨੇ ਆ ਕੋਈ ਦਸ ਬਾਰਾਂ ਮਿੰਟ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਉਹਨਾਂ ਦੀ ਘਾਲਣਾ, ਉਹਨਾਂ ਦੀ ਤਪੱਸਿਆ, ਗੁਰੂ ਨਾਨਕ ਪਾਤਸ਼ਾਹ ਨੇ ਜਿਉਂਦੇ ਜੀ ਉਹਨਾਂ ਨੂੰ ਗੁਰਗੱਦੀ ਦਾ ਮਾਲਕ ਬਣਾ ਦਿੱਤਾ। ਦੁਨੀਆ ਹੈਰਾਨ ਹੋਈ। ਅੱਜ ਤੁਸੀਂ ਦੇਖੋ ਨਾ, ਇਹ ਪੰਜਾਬ ਦੀ ਧਰਤੀ ਦੇ ਉੱਤੇ ਆਸ਼ੂਤੋਸ਼ ਭਈਆ ਮਰਿਆ ਪਿਆ ਤੇ ਉਹਨੂੰ ਮਰੇ ਨੂੰ ਕਈ ਸਾਲ ਹੋ ਗਿਆ, ਫਰਿੱਜ ਚ ਲਾਇਆ ਹੋਇਆ ਕਿ ਉਹਦੇ ਥਾਂ ਦੇ ਉੱਤੇ ਰਾਜਨੀਤੀ ਤੇ ਹੋ ਜੇ, ਪਰ ਉਹਦੇ ਥਾਂ ਤੇ ਕੋਈ ਹੋਰ ਕੋਈ ਆ ਨਾ ਜਾਵੇ। ਪਖੰਡੀ ਝੋਨਾ ਲਾਉਣ ਆਉਂਦਾ ਸੀ ਪੰਜਾਬ 'ਚ ਤੇ ਗੁਰੂ ਬਣ ਗਿਆ, ਸਾਡੇ ਲੋਕਾਂ ਦੀ ਬੇਵਕੂਫੀ ਦੀ ਬਦੌਲਤ। ਤੇ ਇੱਦਾਂ ਕਈ ਬਣੇ ਹੋਏ ਆ। ਗੁਰੂ ਨਾਨਕ ਪਾਤਸ਼ਾਹ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਥਾਪਿਆ ਲਹਿਣਾ ਜੀਵਦਾ ਗੁਰਿਆਈ ਸਿਰ ਛੱਤਰ ਫਿਰਾਇਆ। ਆਪਣੇ ਜਿਉਂਦੇ ਜੀ ਭਾਈ ਲਹਿਣੇ ਨੂੰ ਗੁਰੂ ਅੰਗਦ ਦੇਵ ਮਹਾਰਾਜ ਬਣਾ ਦਿੱਤਾ। ਉਹ ਸੱਤ ਸਾਲ ਦੀ ਘਾਲਣਾ ਘਾਲਦੇ ਨੇ। ਭਾਈ ਫੇਰੂ ਗੁਰੂ ਸਾਹਿਬ ਦੇ ਪਿਤਾ ਜੀ ਨੇ ਤੇ ਉਹਨਾਂ ਦਾ ਉਹ ਆਪਣਾ ਬਿਜ਼ਨਸ ਕਰਦੇ ਨੇ, ਆਪਣਾ ਦੁਕਾਨਦਾਰੀ ਕਰਦੇ ਨੇ। ਇੱਕ ਸੰਗ ਲੈ ਕੇ ਭਾਈ ਫੇਰੂ ਜਾਂਦੇ ਨੇ ਵੈਸ਼ਨੋ ਦੇਵੀ ਹਰ ਸਾਲ ਤੇ ਸੰਗ ਦੇ ਮੁਖੀ ਹੁੰਦੇ ਨੇ। ਤੇ ਜਦੋਂ ਭਾਈ ਫੇਰੂ ਜੀ ਗੁਰੂ ਸਾਹਿਬ ਦੇ ਪਿਤਾ ਜੀ ਚੜ੍ਹਾਈ ਕਰ ਜਾਂਦੇ ਆ ਤੇ ਫਿਰ ਪੁੱਤਰ ਹੀ ਕੰਮ ਕਰਦਾ। ਤੇ ਗੁਰੂ ਨਾਨਕ ਦਾ ਸਿੱਖ ਹੈ ਭਾਈ ਜੋਧ, ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਨੇ ਕਿਹਾ ਜੋਧ ਰਸੋਈਆ ਦੇਵਤਾ। ਉਹਨੂੰ ਦੇਵਤਾ ਆਖਿਆ ਕਿ ਰੱਬੀ ਗੁਣਾਂ ਦਾ ਮਾਲਕ, ਉਹ ਗੁਰੂ ਘਰ ਦਾ ਰਸੋਈਆ ਇੰਨੀ ਸ਼ਰਧਾ ਤੇ ਭਾਵਨਾ ਨਾਲ ਸੇਵਾ ਕਰਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਉਹਦਾ ਸਨਮਾਨ ਗੁਰੂ ਘਰ ਵਿੱਚ ਇੰਨਾ ਹੈ, ਇੰਨੀ ਲਗਨ ਨਾਲ ਸੇਵਾ ਕਰਦਾ ਤੇ ਬਾਣੀ ਪੜ੍ਹਦਾ। ਤੇ ਬਾਣੀ ਪੜ੍ਹਦਾ ਪੜ੍ਹਦਾ ਉਹ ਸ਼ਬਦ ਪੜ੍ਹ ਰਿਹਾ ਸੀ ਗੁਰੂ ਨਾਨਕ ਸਾਹਿਬ ਦਾ, ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚੀ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸ਼ਾ ਢਾਲੀਐ, ਕਿਛ ਲਾਹੀ ਉੱਪਰ ਘਾਲੀਐ। ਸ਼ਬਦ ਸੁਣਿਆ ਭਾਈ ਲਹਿਣੇ ਨੇ ਤੇ ਸ਼ਬਦ ਚੋਟ ਕਰ ਗਿਆ।
ਭਗਤ ਕਬੀਰ ਜੀ ਕਹਿੰਦੇ ਹਨ, ਲਾਗਤ ਹੀ ਭੋਇ ਗਿਰ ਪਰਿਆ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਲੇਜੇ ਛੇਕ, ਕਲੇਜੇ 'ਚ ਛੇਕ ਹੋ ਗਿਆ। ਜਦੋਂ ਗੁਰੂ ਸੂਰਮੇ ਦਾ ਸ਼ਬਦ ਭਾਈ ਜੋਧ ਦੀ ਰਸਨਾ ਤੋਂ ਸੁਣਿਆ ਤੇ ਭਾਈ ਲਹਿਣੇ ਦੇ ਅਸ਼ਾਂਤ ਮਨ ਨੂੰ ਸ਼ਾਂਤ ਕਰ ਗਿਆ। ਵੈਸ਼ਨੋ ਦੇਵੀ ਤੇ ਜਾ ਕੇ ਸ਼ਾਂਤ ਨਹੀਂ ਸੀ ਹੋਇਆ। ਉਹਨੇ ਪੁੱਛਿਆ ਕਿਹਦਾ ਸ਼ਬਦ? ਉਹਨੇ ਕਿਹਾ ਗੁਰੂ ਨਾਨਕ ਸਾਹਿਬ ਦਾ। ਕਿੱਥੇ ਰਹਿੰਦੇ? ਕਰਤਾਰਪੁਰ ਸਾਹਿਬ। ਸ਼ਬਦ ਨੂੰ ਸੁਣਨਾ ਤੇ ਫਿਰ ਸ਼ਬਦ ਨੂੰ ਬਾਰ-ਬਾਰ ਸੁਣਨਾ। ਭਾਈ ਜੋਧ ਫਿਰ ਸੁਣਾ। ਸਮਾਂ ਬਣਿਆ, ਸੰਗ ਲੈ ਕੇ ਜਦੋਂ ਵੈਸ਼ਨੋ ਦੇਵੀ ਤੇ ਫਿਰ ਗਏ ਤੇ ਕਰਤਾਰਪੁਰ ਸਾਹਿਬ ਦੇ ਲਾਗੋਂ ਦੀ ਲੰਘੇ ਤੇ ਰੁਕ ਗਏ। ਆਪਣੇ ਸੰਗੀਆਂ ਨੇ ਕਿਹਾ ਤੁਸੀਂ ਜਾਓ, ਮੈਂ ਆਉਣਾ। ਅੱਗੇ ਗਏ ਖੇਤਾਂ ਵਿੱਚ, ਇੱਕ ਬਜ਼ੁਰਗ ਨੂੰ ਪੁੱਛਿਆ ਮੈਂ ਨਾਨਕ ਤਪੇ ਦੇ ਘਰ ਜਾਣਾ। ਉਹ ਕਹਿਣ ਲੱਗਾ ਤੂੰ ਦੂਰੋਂ ਆਇਆ, ਥੱਕਾ ਟੁੱਟਾ, ਘੋੜੀ ਤੇ ਚੜ੍ਹੇ ਹੋਏ ਸੀ। ਲਗਾਮ ਫੜੀ ਤੇ ਘਰ ਲੈ ਗਏ। ਕਹਿੰਦੇ ਉਹ ਘਰ ਹੈ ਨਾਨਕ ਤਪੇ ਦਾ ਤੇ ਮੈਂ ਬੁਲਾ ਕੇ ਲੈ ਕੇ ਆਉਣਾ। ਜਦੋਂ ਅੱਗੇ ਸਿੰਘਾਸਨ ਤੇ ਦੇਖਿਆ ਤੇ ਗੁਰੂ ਨਾਨਕ ਪਾਤਸ਼ਾਹ ਬੈਠੇ, ਸਿੱਖ ਸੰਗਤਾਂ ਬੈਠੀਆਂ ਸੀ। ਕਹਿੰਦਾ ਅਵਗਿਆ ਹੋ ਗਈ, ਗੁਨਾਹ ਹੋ ਗਿਆ, ਆਇਆ ਸੀ ਦਰਸ਼ਨ ਕਰਨ, ਪਿਆਸ ਮਿਟਾਉਣ, ਇਹ ਤਾਂ ਬਹੁਤ ਵੱਡੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਅੰਤਰਜਾਮੀ ਨੇ ਦੇਖਿਆ, ਕਹਿਣ ਲੱਗੇ ਕੋਈ ਨਹੀਂ, ਨਾਂ ਕੀ ਹੈ ਇਹ ਲਹਿਣਾ? ਕਹਿੰਦੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਲੈਣਾ ਹੁੰਦਾ ਨਾ ਉਹ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੀ ਸੇਵਾ ਸੱਤ ਸਾਲ ਕੀਤੀ ਤੇ ਤਪੱਸਿਆ ਕੀਤੀ ਪੂਰੀ ਕਿ ਗੁਰੂ ਨਾਨਕ ਪਾਤਸ਼ਾਹ ਦੇ ਹਰੇਕ ਹੁਕਮ ਨੂੰ ਮੰਨਿਆ। ਹਰੇਕ ਹੁਕਮ ਨੂੰ ਜਦੋਂ ਮੰਨਿਆ, ਉਹਦੀ ਪਾਲਣਾ ਕੀਤੀ, ਗੁਰੂ ਨਾਨਕ ਪਾਤਸ਼ਾਹ ਦਾ ਮਨ ਮੰਨ ਗਿਆ। ਸਾ ਸੇਵਾ ਕੀਤੀ ਸਫਲ ਹੈ ਜਦ ਸਤਿਗੁਰ ਕਾ ਮਨ ਮੰਨੇ। ਜਦੋਂ ਮਨ ਮੰਨਿਆ ਤੇ ਗੁਰੂ ਨਾਨਕ ਪਾਤਸ਼ਾਹ ਵੀ ਦੇਖ ਰਹੇ ਸੀ, ਸਿੱਖਾਂ ਪੁੱਤਰਾਂ ਘੋਖ ਕੈ। ਗੁਰਦੇਵ ਨੇ ਸਿੱਖਾਂ ਨੂੰ, ਪੁੱਤਰਾਂ ਨੂੰ, ਸਾਰਿਆਂ ਨੂੰ ਘੋਖਿਆ ਸੀ, ਐਵੇਂ ਗੁਰਗੱਦੀ ਦਾ ਮਾਲਕ ਨਹੀਂ ਬਣਾਇਆ। ਇੱਥੋਂ ਤੱਕ ਜਦੋਂ ਗੁਰਦੇਵ ਨੇ ਭੇਜਿਆ ਸੀ ਤਿੰਨ ਸਾਲ ਬਾਅਦ ਵੀ ਹੁਣ ਘਰੋਂ ਹੋਆ, ਤੇ ਜਦੋਂ ਵਾਪਸ ਆਏ ਸੀ ਨਾ ਤੇ ਮਾਤਾ ਸੁਲੱਖਣੀ ਨੂੰ ਪੁੱਛਿਆ ਗੁਰੂ ਸਾਹਿਬ ਕਿੱਥੇ ਆ? ਕਹਿੰਦੇ ਖੇਤਾਂ ਵਿੱਚ। ਤੇ ਗੁਰਦੇਵ ਝੋਨੇ ਚੋਂ ਨਦੀਨ ਕੱਢ ਰਹੇ ਸੀ। ਹੁਣ ਇਹ ਤੇ ਦੁਕਾਨਦਾਰੀ ਕਰਨ ਵਾਲੇ ਸੀ, ਤੇ ਗੁਰਦੇਵ ਨੇ ਉਹ ਨਦੀਨ ਦੀ ਪੰਡ ਰੱਖੀ ਸਿਰ ਤੇ ਤੇ ਪਾਣੀ ਵੀ ਚੋ ਰਿਹਾ ਸੀ। ਤੇ ਗੁਰੂ ਨਾਨਕ ਪਾਤਸ਼ਾਹ ਨੂੰ ਮਾਤਾ ਸੁਲੱਖਣੀ ਨੇ ਕਿਹਾ ਸੀ, ਸੇਵਕ ਵਿਚਾਰਾ ਭੋਲਾ ਭਾ, ਉਹਦੇ ਸਿਰ ਤੇ ਤੁਸੀਂ ਨਦੀਨ ਦੀ ਪੰਡ ਚੁਕਾ ਦਿੱਤੀ। ਮਹਾਰਾਜ ਕਹਿੰਦੇ ਇਹ ਦੁਨੀਆ ਦਾ ਇਹ ਤੇ ਬਖਸ਼ਿਸ਼ਾਂ ਰਹਿਮਤਾਂ ਦੀ, ਰੱਬੀ ਰਹਿਮਤਾਂ ਦੀ ਪੰਡ ਹੈ ਇਹ। ਤੇ ਕਹਿੰਦੇ ਵਿਚਾਰੇ ਦੇ ਸਿਰ ਪਾਣੀ ਚੋ ਰਿਹਾ ਸੀ। ਮਹਾਰਾਜ ਕਹਿੰਦੇ ਪਾਣੀ ਨਹੀਂ, ਇਹ ਕੇਸਰ ਚੋ ਰਿਹਾ ਸੀ। ਇਹ ਗੁਰੂ ਨਾਨਕ ਪਾਤਸ਼ਾਹ ਦੀ ਰਮਜ਼ ਸੀ। ਪੁੱਤਰ ਨਾਰਾਜ਼ ਹੋਏ, ਬੜਾ ਕੁਛ ਹੋਇਆ, ਪੁੱਤਰੀ ਕੌਲ ਨਾ ਪਾਲਿਓਨ। ਗੁਰੂ ਘਰ ਦੇ ਕੀਰਤਨੀਏ ਭਾਈ ਸਤ ਜੀ ਤੇ ਭਾਈ ਬਲਵੰਡ ਜੀ ਨੇ ਰਾਮਕਲੀ ਵਾਰ 'ਚ ਲਿਖਿਆ। ਤੇ ਗੁਰੂ ਨਾਨਕ ਪਾਤਸ਼ਾਹ ਦਾ ਮਨ ਜਿਹੜਾ ਸੀ ਉਹ ਭਾਈ ਲਹਿਣੇ ਦੇ ਵਾਲੇ ਪਾਸੇ ਮੰਨਿਆ ਜਦੋਂ, ਕਿਉਂਕਿ ਹਰੇਕ ਇਮਤਿਹਾਨ 'ਚ ਭਾਈ ਲਹਿਣਾ ਪਾਸ ਹੋਇਆ। ਆਖਰੀ ਇਮਤਿਹਾਨ ਇਹੋ ਸੀ ਜਦੋਂ ਪਾਤਸ਼ਾਹ ਨੇ ਸਤਿਗੁਰੂ ਨਾਨਕ ਰੂਪ ਵਟਾਇਆ, ਜਦੋਂ ਜੋਤ ਟਿਕਾਣੀ ਸੀ, ਆਪਣੇ ਆਪ ਨੂੰ ਟਿਕਾਣਾ ਸੀ, ਰੱਬੀ ਜੋਤ ਨੂੰ ਟਿਕਾਉਣਾ ਸੀ, ਆਖਰੀ ਇਮਤਿਹਾਨ ਲਿਆ। ਗੁਰਦੇਵ ਨੇ ਕੁਝ ਭਿਆਨਕ ਰੂਪ ਧਾਰਿਆ, ਸਿੱਖ ਸੰਗਤਾਂ ਪਿੱਛੇ ਤੇ ਗੁਰਦੇਵ ਅੱਗੇ, ਕੁਝ ਮੋਹਰਾਂ ਸੁੱਟੀਆਂ, ਲੈ ਕੇ ਪਾਸੇ ਹੋ ਗਏ। ਅਖੀਰ ਵਿੱਚ ਭਾਈ ਲਹਿਣਾ ਰਹਿ ਗਿਆ ਸੀ ਤੇ ਗੁਰਦੇਵ ਨੇ ਪੁੱਛਿਆ, ਹੁਣ ਸਾਰੇ ਚਲੇ ਗਏ, ਤੂੰ ਨਹੀਂ ਗਿਆ? ਉਹ ਪਾਤਸ਼ਾਹ ਜਿਨ੍ਹਾਂ ਦੇ ਘਰ ਸੀ ਘਰਾਂ ਵਿੱਚ ਚਲੇ ਗਏ, ਜਿਨ੍ਹਾਂ ਦੇ ਰਿਸ਼ਤੇਦਾਰ ਸੀ ਰਿਸ਼ਤੇਦਾਰਾਂ ਕੋਲ ਚਲੇ ਗਏ, ਮੇਰਾ ਦੁਨੀਆ ਤੇ ਹੈ ਹੀ ਕੋਈ ਨਹੀਂ ਸੀ ਕੋਈ ਟਿਕਾਣਾ ਤੇ ਮੈਂ ਜਾਂਦਾ ਕਿੱਥੇ? ਤੇ ਗੁਰਦੇਵ ਨੇ ਇੱਕੋ ਗੱਲ ਆਖੀ ਸੀ, ਤੂੰ ਵੀ ਟਿਕਾਣਾ ਲੱਭਦਾ ਸੀ, ਮੈਂ ਵੀ ਟਿਕਾਣਾ ਲੱਭਦਾ ਸੀ, ਆਪਾਂ ਦੋਵਾਂ ਨੂੰ ਟਿਕਾਣਾ ਮਿਲ ਗਿਆ। ਤੇ ਗੁਰੂ ਸਾਹਿਬਾਂ ਨੇ, ਗੁਰੂ ਨਾਨਕ ਪਾਤਸ਼ਾਹ ਨੇ ਜੋਤ ਜਿਹੜੀ ਸੀ ਉਹ ਜਿਹੜੀ ਸੀ ਉਹ ਭਾਈ ਲਹਿਣੇ ਵਿੱਚ ਟਿਕਾ ਕੇ ਗੁਰੂ ਅੰਗਦ ਦੇਵ ਮਹਾਰਾਜ ਬਣਾ ਦਿੱਤਾ। ਤੇ ਦੁਨੀਆ ਨੇ ਮੂੰਹ 'ਚ ਉਂਗਲਾਂ ਪਾ ਲਈਆਂ। ਸਿੱਧਾਂ ਨੂੰ ਪਤਾ ਲੱਗਾ, ਉਹ ਵੀ ਹੈਰਾਨ ਹੋ ਗਏ ਵੀ ਜਿਹੜਾ ਗੁਰੂ ਨਾਨਕ ਕਿਸੇ ਅੱਗੇ ਨਿਵਿਆ ਨਹੀਂ, ਉਹ ਬਾਬਰ ਨੂੰ ਜਾਬਰ ਕਹਿਣ ਵਾਲਾ, ਤੇ ਉਹ ਦੁਨੀਆ ਵਾਲੇ ਮੂੰਹ 'ਚ ਉਂਗਲਾਂ ਪਾ ਕੇ ਕਹਿੰਦੇ ਸੀ, ਦੁਨਿਆਈ ਆਖਿਆ ਕਿ ਕੀ ਉਹਨੇ ਕਿ ਗੁਰੂ ਨਾਨਕ ਨੇ ਆਹ ਕੀ ਕਰ ਦਿੱਤਾ ਕਿ ਇੱਕ ਸੇਵਕ ਆਇਆ, ਉਹਨੇ ਪੁੱਤਰਾਂ ਨੂੰ ਪਾਸੇ ਛੱਡ ਕੇ, ਇਹ ਤਾਂ ਨਖੱਟੂ ਪੁੱਤਰ ਹੁੰਦੇ ਨੇ ਪਖੰਡੀਆਂ ਦੇ, ਤੇ ਕਹਿੰਦੇ ਨੇ ਇਹਨੂੰ ਹੀ ਬਣਾਉਣਾ, ਕਿਸੇ ਕੰਮ ਦੇ ਨਹੀਂ ਹੁੰਦੇ ਭਾਵੇਂ, ਤੇ ਦੁਨੀਆ ਦੀ ਭੇਡ ਚਾਲ ਮੱਥੇ ਟੇਕੀ ਜਾਂਦੀ ਹੈ। ਪਾਤਸ਼ਾਹ ਨੇ ਸਾਰਿਆਂ ਨੂੰ ਘੋਖ ਕੇ ਪਰਖ ਕਰਕੇ ਜਦੋਂ ਕਸਵੱਟੀ ਤੇ ਭਾਈ ਲਹਿਣਾ ਹਰੇਕ ਇਮਤਿਹਾਨ ਚੋਂ ਪਾਸ ਹੋਇਆ ਤੇ ਫਿਰ ਬਖਸ਼ਿਸ਼ਾਂ ਕੀਤੀਆਂ ਤੇ ਫਿਰ ਗੁਰਗੱਦੀ ਦਾ ਮਾਲਕ ਬਣਾਇਆ। ਥਾਪਿਆ ਲਹਿਣਾ ਜੀਵਦਾ ਹੈ, ਗੁਰਿਆਈ ਸਿਰ ਛਤਰ ਫਿਰਾਇਆ। ਗੁਰਿਆਈ ਦਾ ਛਤਰ ਭਾਈ ਲਹਿਣੇ ਦੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਣਾ ਕੇ ਤੇ ਸਿਰ ਤੇ ਫਿਰ ਝੱਲਿਆ ਝੁੱਲਿਆ। ਤੇ ਫਿਰ ਗੁਰੂ ਸਾਹਿਬਾਂ ਨੇ ਇਹ ਜਿਹੜਾ ਖਡੂਰ ਸਾਹਿਬ ਸੀ ਫੇਰ ਵਸਾਇਆ ਸਤਿਗੁਰ, ਫੇਰ ਫੇਰਵਾਨ ਸਤਿਗੁਰ ਖਡੂਰ। ਤੇ ਗੁਰੂ ਸਾਹਿਬਾਂ ਨੇ ਖਡੂਰ ਸਾਹਿਬ ਨੂੰ ਵਸਾਇਆ, ਇੱਥੇ ਮੱਲ ਅਖਾੜੇ ਲਾਏ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰਮੁਖੀ ਲਿਪੀ ਬਣਾਈ।
ਤੇ ਚੰਗੀ ਖੁਰਾਕ ਤੇ ਚੰਗੀ ਸਿਹਤ ਦਾ ਪੈਗਾਮ ਜਿਹੜਾ ਸੀ ਉਹ ਦੁਨੀਆ ਨੂੰ ਦਿੱਤਾ। ਤੇ ਇੱਥੇ ਹਮਾਯੂੰ ਵੀ ਆਇਆ ਸੀ, ਹਾਰ ਖਾ ਕੇ ਜਦੋਂ ਆਇਆ, ਗੁਰਦੇਵ ਨੌਜਵਾਨਾਂ ਨੂੰ ਕੁਸ਼ਤੀਆਂ ਕਰਾ ਰਹੇ ਸੀ, ਧਿਆਨ ਉੱਧਰ ਸੀ। ਹਮਾਯੂੰ ਨੂੰ ਵੇਖਿਆ, ਹੰਕਾਰ ਜਾਗਿਆ, ਭਾਵੇਂ ਹਾਰ ਕੇ ਆਇਆ ਸੀ। ਕਹਿੰਦਾ ਹੈ ਮੇਰੇ ਵੱਲ ਵੇਖਿਆ ਹੀ ਨਹੀਂ। ਇਹਨੇ ਮਿਆਨ ਚੋਂ ਤਲਵਾਰ ਕੱਢੀ ਤੇ ਗੁਰਦੇਵ ਨੇ ਵੇਖਿਆ, ਕਹਿਣ ਲੱਗੇ ਜਿੱਥੇ ਚੱਲਣੀ ਸੀ ਉੱਥੋਂ ਭੱਜ ਕੇ ਆ ਗਏ ਬੁਜ਼ਦਲਾ, ਤੇ ਤਲਵਾਰ ਜਿਹੜੀ ਆ ਫਕੀਰਾਂ ਤੇ ਚਲਾ ਰਹੇ ਆ। ਤੇ ਸ਼ਰਮਿੰਦਾ ਹੋਇਆ, ਚਰਨਾਂ 'ਚ ਮੱਥਾ ਟੇਕਿਆ ਸੀ ਤੇ ਮਾਫੀ ਮੰਗੀ ਸੀ। ਕਹਿੰਦਾ ਪਾਤਸ਼ਾਹ ਗਲਤੀ ਹੋ ਗਈ। ਇਹ ਸੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਗੁਰਬਾਣੀ ਦੇ ਵਿੱਚ ਤਰੇਹਠ ਸ਼ਲੋਕ ਦਰਜ ਨੇ। ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਜਿਹੜੀ ਘਾਲਣਾ ਘਾਲੀ, ਤਪੱਸਿਆ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੋਤ ਜਿਹੜੀ ਸੀ ਉਹ ਗੁਰੂ ਅੰਗਦ ਦੇਵ ਵਿੱਚ ਟਿਕਾ ਦਿੱਤੀ। ਸਾਰਾ ਕੁਝ ਪਰਖ ਕੇ ਕਸਵੱਟੀ ਤੇ ਜਦੋਂ ਉਹ ਪੂਰੇ ਉਤਰੇ, ਪੰਦਰਾਂ ਸੌ ਬੱਤੀ ਆਏ ਆਏ ਸੀ ਤੇ ਪੰਦਰਾਂ ਸੌ ਉਨਤਾਲੀ ਗੁਰਗੱਦੀ ਦੇ ਮਾਲਕ ਬਣ ਗਏ। ਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਆਪਣੇ ਜਿਉਂਦੇ ਜੀ ਭਾਈ ਲਹਿਣੇ ਨੂੰ ਮੱਥਾ ਟੇਕ ਦਿੱਤਾ। ਤੇ ਭਾਈ ਲਹਿਣਾ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਣ ਗਏ। ਤੇ ਇਹ ਸੀ ਘਾਲਣਾ ਉਹਨਾਂ ਦੀ ਸੇਵਾ ਦੀ ਸਮਰਪਿਤ ਭਾਵਨਾ। ਤੇ ਗੁਰੂ ਸਾਹਿਬਾਂ ਦੇ ਗੁਰਗੱਦੀ ਦਿਵਸ ਦੀਆਂ ਆਪ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ YouTube channel ਅਸੀਂ ਸ਼ੁਰੂ ਕੀਤਾ ਤੇ ਤੁਸੀਂ ਮੈਨੂੰ ਬੜਾ ਪਿਆਰ ਕਰਦੇ ਹੋ ਤੇ ਤੁਹਾਡਾ ਇਹ ਨਿਮਾਣਾ ਜਿਹਾ ਗੁਰੂ ਰਾਮਦਾਸ ਦੇ ਘਰ ਦਾ ਕੀਰਤਨੀਆ ਹਜ਼ੂਰੀ ਰਾਗੀ ਸਾਬਕਾ, ਤੇ ਇਹ ਜਿਹੜੀਆਂ ਮੈਂ ਗੁਰਮਤਿ ਦੀ ਸਾਂਝ ਆਪ ਜੀ ਨਾਲ ਪਾਉਂਦਾ, ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਪਿਆਰ ਬਖਸ਼ਦੇ ਰਿਹਾ ਕਰੋ। ਇਹ ਤੁਹਾਡੇ ਪਿਆਰ ਸਦਕਾ ਜਿਹੜਾ ਅਸੀਂ ਗੁਰੂ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।